ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਆਪਣੀ ਵੀਰ ਜੀ?
ਵਧੀਆ ਵੀਰੇ, ਵਧੀਆ। ਨਾ ਨਾਂ ਦੱਸੋ ਵੀਰ ਜੀ।
ਚਲੋ ਵਧੀਆ ਚਾਹੀਦਾ ਜੇ। ਨਾਮ ਆਪਣਾ ਉੱਤਮ ਸਿੰਘ ਜੇ, ਸਨ of Sardar Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਫੋਨ ਨੰਬਰ 9855476701। ਇੱਕ ਦੂਸਰਾ ਨੰਬਰ ਹੋਰ ਜੇ 98142 56054 ਵੀਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਆ ਗਈਆਂ ਵੀਰੇ ਚੰਗੀਆਂ ਵੈੜਾਂ ਕੋਲੇ ਹਨਾ, ਚੰਗੇ ਰਿਕਾਰਡ ਵਾਲੀਆਂ ਚੰਗੀਆਂ ਝੋਟੀਆਂ ਆ ਗਈਆਂ ਹਨਾ।
ਚੰਗੀਆਂ ਵੈੜਾਂ ਨਗੀਨੇ ਵੀਰ ਜੀ ਅੱਜ। ਹਾਂਜੀ, ਚੰਗੀਆਂ ਝੋਟੀਆਂ ਆ ਗਈਆਂ
ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਵੀਰੇ ਪੂਰੀ ਵੇਖਿਓ, ਰੇਟ ਵੀਰ ਦੇ ਜਾਇਜ਼ ਹੁੰਦੇ ਆ ਬਿਲਕੁਲ ਹੀ।
ਅੱਜ ਵੀਰ ਜੀ। ਰੇਟ ਵੀ ਜਾਇਜ਼ ਤੇ ਇੱਕ ਗਿਫਟ ਹੀ ਦੇ ਦੇਣਾ ਜੇ ਐਂਡ ਤੱਕ।
ਅੱਛਾ ਜੀ,
ਅੱਜ 6000 ਦੀ ਗਾਂ ਚੰਗੇ ਭਲੇ ਦੁੱਧ ਵਾਲੀ, ਐਂਡ ਤੇ ਮੈਂ ਗਿਫਟ ਹੀ ਸਮਝ ਲਓ ਫ੍ਰੀ ਖਾਤੇ ਹੀ ਆ।
ਕੀ ਬਾਤ ਹੈ। ਠੀਕ ਹੈ, ਠੀਕ ਹੈ ਵੀਰੇ। ਤਾਂ ਵੇਖੋ ਵੀਰੇ, ਉਹ ਵੀਡੀਓ ਪੂਰੀ ਜ਼ਰੂਰ ਵੇਖਿਓ। ਤਾਂ ਰੇਟ ਜਾਇਜ਼ ਆ ਵੀਰੇ। ਪਿਛਲੇ ਪਸ਼ੂ ਫਿਰ ਗਏ ਉਦੋਂ ਜਲਦੀ।
ਮੈਂ ਮਿੰਟੋ ਮਿੰਟ ਵੀਰ ਜੀ ਰੇਟ ਹੀ ਆਪਣੇ ਜਾਇਜ਼ ਨੇ, ਪਸ਼ੂ ਆਪਣੇ ਵਿਕਣੇ ਨੇ, ਕਿਉਂਕਿ ਭਾਅ ਮੁੱਲ ਵੀ ਵਿਕਦਾ।
ਹਾਂ ਬਿਲਕੁਲ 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 ਵੀਰ ਜੀ, ਬਿਲਕੁਲ
ਸਹੀ ਗੱਲ ਜੇ ਕਿ ਨਹੀਂ? ਜੇ ਚੰਗਾ ਪਸ਼ੂ ਤਾਂ ਰੇਟ ਵੀ ਚੰਗਾ ਆ, ਜੇ ਮਾੜਾ ਤਾਂ ਰੇਟ ਮਾੜਾ ਜੇ।
ਬਿਲਕੁਲ ਵੀਰੇ।
ਸਹੀ ਗੱਲ ਜੇ ਕਿ ਨਹੀਂ?
ਨਹੀਂ ਠੀਕ ਆ ਗੱਲ ਵੀਰੇ।
ਹਾਂਜੀ ਹਾਂਜੀ। ਆ ਆਪਣੇ ਕੋਲ ਪਹਿਲੇ ਨੰਬਰ ਤੇ ਆ ਗਈ ਜੇ, ਪਹਿਲਾ ਸੂਆ ਵੱਛੀ ਦਾ ਜੇ, ਮੂੰਹ ਖੀਰੀ ਜੇ, ਦੋਂਦੀ ਲੱਗਣ ਡਈ ਜੇ, 2.25 ਸਾਲਾਂ ਦੀ ਵੱਛੀ ਆ, ਠੰਡੀ ਧੀਰੀ ਆ, ਪਰਸੋਂ ਦੀ ਸੂਈ ਆ।
ਤਾਂ ਅੱਛਾ ਜੀ, ਖੀਰੀ, ਕੀ ਬਾਤ ਹੈ।
ਵੇਖੋ ਥੱਲੇ ਵੇਖੋ, ਚੰਗੀ ਕਮਾਲ ਦੀ ਬਣੀ ਆ।
ਵੇਖੋ ਵੀਰਿਓ, ਚੰਗੇ ਕਲਾਵੇ ਕਲੂਵੇ ਥੱਲੇ ਪਾਏ ਆ ਵੈੜ ਨੇ, ਸੋਹਣੀ ਵੈੜ ਆ ਵੀਰਿਓ, ਰਾਜੀ ਫੁੱਲ।
ਇਹ ਵੇਖੋ ਠੰਡੀ ਧੀਰੀ ਆ, ਇਦਾਂ ਹੀ ਵਗੇ ਜਰਾ ਇਹ ਨਹੀਂ ਵੀ ਕਿਤੇ।
ਤਾਂ ਵੀਰੇ ਬੱਚਾ ਕੀ ਪਾਇਆ ਇਹਨੇ?
ਬੱਚਾ ਮੈਂ ਵੱਛਾ ਦੇ ਦਿੱਤਾ ਜੀ ਵੀਰ।
ਵੱਛਾ ਪਾ ਲਿਆ। ਠੀਕ ਆ ਵੀਰੇ, ਠੀਕ ਆ।
ਹਾਂਜੀ, ਵੱਛਾ ਪਾਇਆ ਅੱਜ, ਕੱਲ੍ਹ ਹੀ ਸੂਈ।
ਤਾਂ ਵੇਖੋ ਵੀਰੇ, ਸੋਹਣੀ ਵੈੜ ਆ, ਖੀਰੀ ਸੂਈ ਆ, ਥਣ ਸਪੈਸ਼ਲ ਲੱਗਿਆ ਚਵਾਈ ਵਾਲਾ, ਕੀ ਬਾਤ ਆ। ਤੇ ਵੀਰ ਜੀ ਕਿੰਨਾ ਹੁਣ ਸਟਾਰਟਿੰਗ ਹੋਇਆ ਹਲੇ?
ਸਟੈਂਡਿੰਗ ਬੋਲਾ ਜੇ ਕੋਈ 10 ਲੀਟਰ ਜੇ ਥੱਲੇ, ਦੁੱਧ 16-17 ਲੀਟਰ ਭਰੇਗੀ ਵੀਰ ਜੀ।
10 ਲੀਟਰ ਹੈ ਨਾ? ਬਿਲਕੁਲ ਵੀਰੇ, ਬਿਲਕੁਲ।
ਆਹ ਵੇਖ ਲਓ ਪਹਿਲਾਂ, ਇਹ ਨਾ ਕੋਈ ਦੰਦ ਖਾ ਲਈਏ। ਦੇਖੋ ਵਾਹ
ਠੀਕ ਹੈ ਜੀ, ਠੀਕ।
ਵਾਹ।
ਕੋਈ ਨਾ ਬੰਨ ਕੇ ਵਿਖਾ ਦਿਓ ਹਨਾ,
ਨਹੀਂ ਨਹੀਂ, ਕੋਈ ਨਹੀਂ, ਥੋੜਾ ਕੰਟਰੋਲ ਕੇ ਬੰਨ ਕੇ ਖਾਂਦੇ
ਕੋਈ ਨਾ ਬੰਨ ਕੇ ਵਿਖਾ ਲੈ, ਬੰਨ ਕੇ ਕੋਈ ਨਾ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਵੈੜ ਦਾ, ਐ ਚਮਕ ਵਾਲੀ ਵੈੜ ਆ, ਰਾਜੀ ਰੂਜੀ ਬਹੁਤ ਆ। ਤਾਂ ਬਾਕੀ ਵੀਰੇ ਕੱਦ ਕਾਠ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਕੱਦ ਕਾਠ ਆ ਵੈੜ ਦਾ, ਬਿਲਕੁਲ ਐ ਲੰਮੀ ਬੇਲ ਦੀ ਵੀਰੇ ਚੈੱਕ ਕਰੋ, ਬਹੁਤ ਸੋਹਣੀ ਵੈੜ ਲੈ ਕੇ ਆਇਆ ਵੀਰ।
ਸਪੈਸ਼ਲ ਵੱਛੀ ਆ ਵੀਰ ਜੀ।
ਤਾਂ ਵੀਰੇ ਦੁੱਧ ਵੀ ਚੰਗਾ ਚਵਾਉਣ ਵਾਲੀ ਵੈੜ ਆ। ਤਾਂ ਚਲੋ ਕਿਹੜਾ ਵੀਰ ਲੈ ਜਾਊਗਾ, 4-5 ਸੂਏ ਵੀਰੇ ਚੋਗੇ ਫੇਰ ਰਕਮ ਵੱਟ ਲੈਂਦਾ ਹਨਾ।
ਹਾਂਜੀ ਹਾਂਜੀ ਵੀਰ ਜੀ। ਇਧਰ ਆਓ ਵੀਰ ਜੀ, ਪਹਿਲਾਂ ਦੰਦ ਖਾਈਏ, ਕੋਈ ਇਹ ਨਾ ਵੀਰ ਆਖੇ ਵੀ ਉਦਾਂ ਹੀ ਦੇ ਆ।
ਤਾਂ ਨਵਾਂ ਪਸ਼ੂ ਆ ਵੀਰੇ, ਬਿਲਕੁਲ। ਇੱਕ ਇੱਕ ਸਾਈਡ ਤੋਂ ਹੱਥ ਪਾਇਆ, ਬਿਲਕੁਲ ਵੀਰੇ, ਖੀਰੀ ਤੋਂ ਦੋਂਦੀ ਵਾਲੇ ਪੁੱਟਣ ਦੀ ਹਨਾ, ਦੋਂਦੀ ਦੇ ਕਰਨ ਦੀ ਆ।
ਦੋਂਦੀ ਦੰਦ ਜਿਹੜੇ ਬਰਾਬਰ ਕਰਨ ਦੇ ਆ।
ਤਾਂ ਨਵਾਂ ਪਸ਼ੂ ਆ ਵੀਰੇ।
ਇਧਰੋਂ
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਹੋ ਜੂ?
ਵੀਰ ਜੀ, ਜਿਹੜੇ ਚੰਗੇ ਨਾਗ ਇਹਨਾਂ ਦਾ ਮੁੱਲ ਕੋਈ ਨਹੀਂ ਹੁੰਦਾ। ਜਿਹੜੇ ਚੰਗੀਆਂ ਚੀਜ਼ਾਂ ਨੇ ਕਈ ਵਾਰ ਪੈਸੇ ਨਾਲ ਵੀ ਨਹੀਂ ਜੇ ਮਿਲਦੀਆਂ ਵੀਰ ਜੀ, ਜਦੋਂ ਮਰਜ਼ੀ ਪੈਸੇ ਭਾਵੇਂ ਲੱਖ ਨਾਲ ਬੰਨੀ ਫਿਰੀਏ ਤਾਂ ਵੀ ਨਹੀਂ ਚੰਗਾ ਮਾਲ ਲੱਭਦਾ।
ਬਿਲਕੁਲ ਵੀਰੇ, ਨਹੀਂ ਮਿਲਦੇ ਆ ਵੀਰੇ, ਨਹੀਂ ਕਈ ਵਾਰ ਪਸ਼ੂ। ਹਾਂਜੀ ਬਿਲਕੁਲ ਵੀਰੇ, ਸਾਫ ਸੁਥਰਾ।
ਤੇ ਬਾਕੀ ਆਪਾਂ ਮੁੱਲ ਕਰਾਉਣ ਨੂੰ ਭਾਵੇਂ ਦਾ ਲੱਖ ਸਵਾ ਲੱਖ ਕਰਾ ਲਓ, ਅਸੀਂ ਉਹ ਨਹੀਂ ਕਰਨਾ, ਆਪਣਾ ਰੇਟ ਡਾਊਨ ਹੀ ਹੋਵੇਗਾ।
ਹਾਂਜੀ ਠੀਕ ਹੈ ਜੀ। ਹਾਂਜੀ ਵੀਰ ਜੀ, 75 ਦੀ, ਠੀਕ ਆ ਵੀਰੇ।
75,000 ਦੀ ਵੱਛੀ ਦੇ ਦਾਂਗੇ ਵੀਰ ਜੀ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤਿੰਨ ਛੱਡ ਦਿਓ, ਤਿੰਨ।
ਨਹੀਂ ਨਹੀਂ ਵੀਰ ਜੀ, ਤਿੰਨ ਹੀ ਛੋਟਾਂ ਖੁੱਲੀਆਂ ਹੋਣਗੀਆਂ। ਵੱਛੀ 75,000 ਦੀ ਆ, ਪਰ ਆਪਾਂ ਨਹੀਂ 75 ਦੀ ਦੇਣੀ, ਉੱਪਰ ਆ 75 ਤੋਂ 70 ਦੀ ਪੂਰੇ ਦੇ ਦਾਂਗੇ।
ਅੱਛਾ ਜੀ, 70 ਦੀ।
ਹਾਂਜੀ,
ਠੀਕ ਹੈ ਵੀਰੇ, ਤਾਂ ਕੋਈ ਵੀਰ ਫੋਨ ਕਰੇ ਤਾਂ ਮਾਨਤਾਨ ਹੋ ਜੂ।
ਮਾਤਾ ਵੀਰ ਜੀ, ਤੁਸੀਂ ਜਿਹੜੀ ਕਹਤਾ ਨਹੀਂ ਆਪਣਾ ਇਹ ਨਾ ਕੋਈ ਵੀਰ ਆਖੇ ਵੀ ਰੇਟ ਡਾਊਨ ਦਾ, ਵੱਛੀ ਡਾਊਨ ਆ ਰੇ।
ਹਾਂਜੀ,
ਵੱਛੀ ਕਿਸੇ ਗੱਲੋਂ ਖੁੰਝੀ ਨੇ, 2000 ਹੋਰ ਛੋਟ ਕਰਾਂਗੇ।
70 ਚੋਂ 68 ਦੀ।
70 ਚੋਂ 68,000 ਦੀ ਦਾਂਗੇ। ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਨ ਤਾਨ ਖੁੱਲਾ ਕਰਾਂਗੇ ਵੀਰ ਜੀ।
ਤਾਂ ਵੇਖੋ ਵੀਰਿਓ, ਫੋਨ ਜ਼ਰੂਰ ਲਾ ਲਿਓ। ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਵੱਛੀ ਛੱਡ ਕੇ ਨਹੀਂ ਜਾਂਦੇ, ਕਿਉਂਕਿ ਸੋਹਣੀ ਸੁਨੱਖੀ ਵੈੜ ਆ ਵੀਰਿਓ, ਤਾਂ ਨਵਾਂ ਪਸ਼ੂ ਆ।
65,000 ਦੀ ਵੀਰ ਜੀ ਦੇ ਦਾਂਗੇ, 65 ਦੀ ਦੇ ਦਾਂਗੇ।
65 ਦੀ?
ਆਉਂਦੀ ਨਹੀਂ ਇਹ ਵੱਛੀ, ਵੱਡੀ ਸਪੈਸ਼ਲ ਵੱਛੀ ਆ।
ਨਹੀਂ ਨਹੀਂ ਵੀਰੇ, ਠੀਕ ਹੈ, ਜਾਇਜ਼ ਰੇਟ ਆ ਜੀ।
ਜਾਇਜ਼ ਕਿਉਂਕਿ ਐਵੇਂ ਵੀਰ ਇਹ ਨਾ ਵੀ ਆਖੇ ਮੁੱਲ ਵੱਧ ਕੀਤਾ ਆ ਜਿੱਥੇ, ਕਿਉਂਕਿ ਹਿਸਾਬ ਨਾਲ ਵੱਛੀ ਨੂੰ ਤਿਆਰ ਹੁੰਦਿਆਂ ਹੀ ਕਿੰਨਾ ਖਰਚਾ ਆ ਗਿਆ ਹੋਵੇਗਾ।
ਵੇਖੋ ਵੀਰੇ, ਸੋਹਣੀ ਵੈੜ ਆ। ਬਿਲਕੁਲ ਵੀਰੇ, ਬਿਲਕੁਲ
ਘੱਟੋ ਘੱਟ ਕੋਈ 2000 ਦੀ ਫੀਡ ਦੀ ਬੋਰੀ ਹੋਏਗੀ ਤੇ ਕੋਈ ਵੰਡ ਬੜੇ ਨਾਲ ਜਿਹਨੇ ਖਾਧਾ ਤੇ ਇੱਥੋਂ ਤੱਕ ਪਹੁੰਚੀ ਹੈ 2.25 ਸਾਲਾਂ 'ਚ।
ਬਿਲਕੁਲ, ਸੋਹਣੀ ਸੁਨੱਖੀ ਵੈੜ ਆ ਵੀਰਿਓ, ਤਾਂ 65,000 ਦੀ ਵੀਰ ਕਹਿੰਦਾ ਹੋ ਜੂ।
ਹਾਂਜੀ ਹਾਂਜੀ, 65,000 ਦੀ ਦੇ ਦਾਂਗੇ ਜੀ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ।
ਆਹ ਦੂਜੇ ਨੰਬਰ ਤੇ ਥੋੜਾ ਜਿਹਾ ਲਿੱਸਾਪਨ ਜੇ, ਸੂਣ ਤੇ ਕੋਈ 2-4 ਦਿਨ ਲੱਗੀ, ਦੂਜਾ ਸੂਆ ਜਿਹਦਾ ਵੀ ਵੈੜ ਦਾ, ਵੱਡੀ ਵੈੜ ਆ, ਗੱਬਣ ਗੱਬਣ ਵਿੱਚ ਦਿਨ ਕੋਈ ਹਫਤਾ ਲੈ ਜੇ, 5 ਲਾ ਜੇ, 7 ਲਾ ਜੇ ਸੂਣ ਕੇ।
ਠੀਕ ਹੈ ਜੀ, ਗੱਭਣ ਆ ਗਈ। ਠੀਕ ਹੈ,
ਵੇਖੋ ਕੱਲਾ ਕੱਲਾ ਥਣ ਲੱਗਾ ਇਹਦਾ ਵੀ।
ਵੇਖੋ ਵੀਰਿਓ, ਚੈੱਕ ਕਰ ਲਓ ਵੀਰ ਜੀ ਕਿਵੇਂ ਇਹ ਹੈਗੀ ਆ, ਵੱਡੇ ਪੱਲੇ 'ਚ ਦੁੱਧ ਦਾ ਤੇ ਚੰਗਾ ਭਰੂ ਫਿਰ ਇਹ।
ਦੁੱਧ ਵੀ 17-18 ਲੀਟਰ ਨਾਰਮਲ ਭਰੀ ਜਾਏਗੀ। ਹੁਣ ਗਾਵਾਂ ਵੀਰ ਜੀ ਕੋਈ ਸੇਵਾ ਕਰ ਲੈ, ਮੌਸਮ ਦੁੱਧ ਵਾਲਾ ਆਉਣ ਡਿਆ, ਤੁਹਾਨੂੰ ਵੀ ਪਤਾ ਆ।
ਠੀਕ ਆ, ਲੇਵਾ ਲੂਵਾ ਸੋਹਣਾ ਲੱਗਿਆ ਵੀਰੇ। ਹੈ ਵੀ ਇਹ ਕਰੋਸ ਆ, ਫੈਂਟ ਚੰਗੀ ਆਉਂਦੀ ਹੋਈ ਇਹਦੀ ਹੋਊਗੀ।
ਕਰਾਉਸ ਆ ਫਿਰ ਵੱਡੇ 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 ਕੱਦ ਕਾਠ ਵਾਲੀ ਥੋੜੀ ਜਿਹੀ ਹੈ।
ਵੱਡੇ ਕੱਦ ਕਾਠ ਦੀ ਆ, ਲੰਮੀ ਬੇਲ ਆ। ਥਣ ਵੇਖੋ ਵੀਰੇ, ਚੈੱਕ ਕਰੋ, ਸੋਹਣਾ ਥਣ ਲੱਗਿਆ ਤੇ ਢਿੱਲਾਂ ਢੁੱਲਾਂ ਬਹੁਤ ਨੇ ਲੇਵੇ ਚ ਅਜੇ। ਕਿੰਨੇ ਦਿਨ ਲੈ ਜੂ ਵੀਰ ਜੀ?
ਵੀਰ ਜੀ ਵੇਖੋ ਹੁਣ ਬਗਾਨੇ ਘਰ ਦਾ ਡੰਗਰ ਹੈ, ਹਫਤਾ ਵੀ ਕੱਢ ਸਕਦੀ ਆ, 10 ਦਿਨ ਵੀ ਕੱਢ ਸਕਦੀ ਆ, 5-7 ਦਿਨ ਵੀ ਕੱਢ ਸਕਦੀ ਆ।
ਹਫਤਾ ਲੈ ਜੇ, 10 ਦਿਨ ਮੰਨੋ ਹਨਾ। ਬਿਲਕੁਲ ਜੀ, ਪਸ਼ੂ ਦਾ ਚਲੋ ਵੀਰੇ ਸੂਪ ਹੋਊਗੀ ਬਿਲਕੁਲ।
ਬਾਕੀ ਤਿਆਰ ਹੈ, ਇੰਨੇ ਕੁ ਦਿਨਾਂ 'ਚ ਸੂ ਪਏਗੀ ਵੱਛੀ।
ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੈੜ ਇਹ?
ਤੇ ਬਾਕੀ ਵੀਰ ਜੀ ਜੇ ਕਿਤੇ ਇੱਧਰ ਵੇਖੋ ਥੱਲੇ ਕਰੇ ਨਾ ਵਿਖਾਓ ਸੀ ਥਾਂ ਸੁਣੇ ਜੀ, ਕੱਲਾ ਕੱਲਾ ਥਣ ਲੱਗਾ।
ਕੀ ਬਾਤ,
ਬਾਕੀ ਠੰਡੀ ਧੀਰੀ ਆ, ਇਹ ਨਹੀਂ ਵੀ ਜਿੱਦਾਂ ਮਰਜ਼ੀ ਥੱਲੇ ਬਹੋ।
ਸੋਹਣੀ ਵੈੜ ਆ। ਠੀਕ ਹੈ ਜੀ,
ਆਹ ਵੇਖੋ, ਇਹ ਨਹੀਂ ਗੱਲ ਕੀ।
ਸੋਹਣੀ ਵੈੜ ਆ ਗਈ।
ਬਾਕੀ ਵੀਰ ਜੀ ਵੇਖੋ, ਜੇ ਥੋੜਾ ਜਿਹਾ ਕਿਤੇ ਰਾਜੀਪਨ ਹੁੰਦਾ ਤੇ ਇਹਦਾ ਵੀ ਭਾਵੇਂ 70-75 ਮੁੱਲ ਪਾਉਂਦੇ, ਪਰ ਨਹੀਂ, ਥੋੜੀ ਜਿਹੀ ਰੁੱਖੀ ਆ ਵਛੀ, ਇਹ ਕਰਕੇ ਹੀ ਮੁੱਲ ਆਪਾਂ ਨਾਰਮਲ ਅੱਜ ਰੱਖਣਾ ਵੀ ਪਹਿਲੇ ਫੋਨ ਤੇ ਮਾਲ ਆਪਣਾ ਵਿਕ ਜੇ।
ਬਿਲਕੁਲ ਜੀ, ਬਿਲਕੁਲ
55,000 ਦੀ ਵੀਰ ਜੀ ਦੇ ਦਾਂਗੇ ਵਛੀ,
ਠੀਕ ਹੈ। 55 ਚ ਮਾਨਤਾਨ ਵੀਰੇ ਕਰ ਦਿਓ।
2000 ਹੋਰ ਛੱਡ ਦਾਂਗੇ ਵੀਰ ਜੀ, 53 ਦੀ ਜਾਣ ਦਾਂਗੇ 50 ਦੀ।
53 ਦੀ? ਹਾਂ ਨਾ, ਪੂਰੇ 50 ਦੀ ਵੀਰੇ।
ਹੋਰ ਵੀ ਛੋਟ ਛੱਡ ਕਰਾਂਗੇ ਵੀਰ, ਕੋਈ ਫੋਨ ਜ਼ਰੂਰ ਲਾ ਲੇ, ਹੋਰ ਵੀ ਮਾਨ ਤਾਂ ਵੱਡੀ ਵੈੜ ਆ, ਦੁੱਧ 17-18 ਲੀਟਰ ਭਰੇਗੀ ਵੀਰ ਜੀ।
ਕਿਆ ਬਾਤ ਹੈ, ਬਿਲਕੁਲ। ਤਾਂ ਵੇਖੋ ਵੀਰੇ, ਉਹ ਵੱਡੀ ਵੈੜ ਆ ਵੀਰੇ, ਫਿਰ ਪਸ਼ੂ ਤਿਆਰ ਹੋਏ ਦਾ ਮੁੱਲ ਹੋਰ ਹਨਾ ਜੀ, ਕਿਉਂਕਿ ਵੈੜ ਵੱਡੀ ਆ ਹਨਾ ਜੀ।
ਅਜੇ ਬਣੇਗੀ ਥੱਲੇ ਵੱਛੀ ਹੋਰ ਨਾ, ਵੱਡੀ ਵੱਡੇ ਜੋੜਾਂ ਦੀ ਵੈੜ ਵੀ।
ਤੇ 50,000 ਦੀ ਹੁਣ ਹੋ ਜੂ।
50,000 ਦੇ 1000 ਹੋਰ ਛੋਟ ਕਰਾਂਗੇ ਵੀਰ ਜੀ।
ਕਿਆ ਬਾਤ ਆ ਵੀਰੇ, ਫੋਨ ਜ਼ਰੂਰ ਲਾ ਲਿਓ, ਮਾਨਤਾਨ ਤੁਹਾਡਾ ਹੋ ਜੂ ਹੋਰ।
ਫੋਨ ਜ਼ਰੂਰ ਲਾਇਓ, ਮਾਨਤਾ ਹੋਏਗਾ।
ਫੋਨ ਜ਼ਰੂਰ ਵੀਰ ਨੂੰ ਕਰਿਓ। ਰੇਟ ਵੀਰ ਦੇ ਤੁਸੀਂ ਚੈੱਕ ਕਰ ਹੀ ਲਏ ਆ, ਵੱਡੀਆਂ ਵੈੜਾਂ ਨੇ।
ਆ ਵੀ ਤੀਜੇ ਨੰਬਰ ਤੇ ਵੈੜ ਸੂਈ ਸਵਾਈ ਤੇ ਕੱਲ ਦੇ ਵਿੱਚ ਥਾਣ ਵਿਖਾਓ ਇਹਦਾ ਵੀ, ਠੰਡੀ ਧੀਰੀ ਵੱਛੀ ਆ।
ਤੀਜੇ ਨੰਬਰ ਤੇ।
ਥੋੜਾ ਜਿਹਾ ਇਹ ਵੀ ਜਰਾ ਸੂਣ ਕਰਕੇ ਡੰਗਰ ਥੋੜਾ ਜਿਹਾ ਲਿੱਸਾ ਪਨ ਹੋ ਜਾਂਦਾ, ਬਾਕੀ ਕੋਈ ਚੱਕਰ ਨਹੀਂ।
ਬਿਲਕੁਲ। ਬੱਚਾ ਕੀ ਪਾਇਆ ਨੇ ਵੀਰ ਜੀ?
ਤਾਂ ਮਗਰ ਵੱਛਾ ਪਾਤਾ ਇਹਨੇ ਵੀ, ਉਹ ਦਿਖਾ ਦੇਣੇ ਬਾਅਦ ਚ, ਇਹਦਾ ਵੱਛਾ ਦਿਖਾ ਦੇ ਕਰੀ ਤੋਰਾ ਦੇਖੋ ਇਹਦਾ ਤੁਸੀਂ ਕਰੀ।
ਠੀਕ ਆ, ਖੋਲੋ।
ਥਾਣ ਵੇਖੋ ਤੁਸੀਂ, ਮੱਝਾਂ ਵਾਲਾ ਥਾਣ ਲੱਗਾ ਜਿਹਦਾ ਵੀਰ ਜੀ, ਰੰਗ ਪਾ ਜਿਆ ਫਿਰ।
ਥਣ ਬਹੁਤ ਸੋਹਣਾ ਲੱਗਿਆ ਜੀ, ਗੁਲਾਬੀ ਗੁਲਾਬੀ ਥਣ ਆ ਗਿਆ ਵੀਰਿਓ, ਚੈੱਕ ਕਰ ਲਓ। ਤਾਂ ਪ੍ਰਿੰਟ ਬਹੁਤ ਚੰਗਾ ਵੈੜ ਦਾ, ਰੰਗ ਰੁੰਗ ਚੈੱਕ ਕਰਿਓ ਵੀਰੇ। ਥਣ ਬਹੁਤ ਵਧੀਆ ਲੱਗਿਆ ਨਾ ਵੀਰ ਜੀ, ਥੋੜਾ ਰੁੱਖਾ ਪਾਨਾ, ਬਾਕੀ ਲੱਪੇ ਲੁੱਪੇ 'ਚ ਪਸ਼ੂ ਆ ਜਾਂਦਾ ਵੀਰਿਓ।
ਥਾਣ ਵੀ ਵਧੀਆ ਤੇ ਰੰਗ ਵੀ ਵਧੀਆ ਵਿਕਰੀ ਵਾਲਾ।
ਵੀਰ ਜੀ ਲੱਪਾ ਜਦੋਂ ਜਿਹਦਾ ਕਹਿ ਤਾ, ਇੱਕ ਡੰਗਰ ਮਾਲ ਥੋੜਾ ਥਕਾਵਟ ਚ ਸਫ਼ਰ ਚ ਆਉਂਦਿਆਂ ਸੂ ਬੰਦਾ ਆ, ਦੂਜਾ ਪੱਠੇ ਨਹੀਂ ਖਾਂਦਾ, ਤੀਜਾ ਆਣ ਕੇ ਖੁਰਲੀ ਵਾਲੇ ਵੀ ਝਾਤੀ ਮਾਰਦੇ ਕਰੀ ਵੀਡੀਓ ਵੀ ਵੇਖੋ, ਪਾਈ ਜਾ ਕੇ ਧੂੜੀ ਆ ਜੀ, ਪੱਠੇ ਵੀ ਨਹੀਂ ਜਾਏ ਵੀ ਜੀ।
ਹਾਂਜੀ ਵੀਰੇ, ਬਿਲਕੁਲ ਬਿਲਕੁਲ ਵੀਰੇ, ਹੈ ਹਨਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਦਿਹਾੜੀ ਤੁਹਾਨੂੰ ਪਤਾ ਡੰਗਰ, ਬਾਕੀ ਰੰਗ ਬਾਜ਼ਾ ਸੋਹਣੀ ਆ, ਤਾਜ਼ੀ ਸੂਈ ਆ, ਕੋਈ ਸਾਲ 6 ਮਹੀਨੇ ਦੁੱਧ ਪੀ ਕੇ ਜਿੰਨੇ ਮਰਜ਼ੀ ਫੇਰ ਵੇਚ ਲਓ।
ਆਹ ਪਸ਼ੂ ਨੂੰ ਫਿਰ
ਥਾਂ ਦਿਖਾਵੇ ਕਰੀ
ਥਣ ਵੀਰੇ ਬਹੁਤ ਚੰਗਾ ਲੱਗਿਆ ਵੈੜ ਨੂੰ। ਤਾਂ ਵੀਰ ਜੀ ਗਾੜੀ ਦੁੱਧ ਤਾਂ ਪਾਏ ਦਾ ਹਨਾ ਜੀ, ਸੇਵਾ ਦਾ।
ਪਾਏ ਦਾ ਪਾਏ ਦਾ ਦੁੱਧ ਵੀ ਕੱਢੇਗੀ ਵੀਰ ਜੀ ਗਾਂ।
ਮੁੱਲ ਵੀਰੇ?
ਇਹ ਜੇ ਮੁੱਲ ਇਹਦਾ ਭਾਵੇਂ 40 45 ਕਰਾ ਲਓ, 35,000 ਦੀ ਦੇ ਦਾਂਗੇ ਜੀ।
ਹਾਂਜੀ, 35 ਦੀ ਦੋ ਛੱਡ ਦਿਓ।
35 ਦੀ, ਹਾਂਜੀ। ਤਿੰਨ ਹੀ ਛੱਡ ਦਾਂਗੇ, 32,000 ਦੀ ਦੇ ਦਾਂਗੇ ਜੀ।
ਹਾਂ ਨਾ,
ਆਉਂਦੀ ਨਹੀਂ ਇਹ ਵੱਛੀ ਰੰਗ ਬਾਜੇ, 32,000 ਰੁਪਏ ਦੀ ਦੇ ਦਾਂਗੇ।
ਬਾਕੀ ਕੋਈ ਫੋਨ ਲਾਵੇ ਮੋੜਿਓ ਨਾ।
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾਨ ਹੋਣਗੇ ਖੁੱਲੇ, ਕੋਈ ਗੱਲ ਨਹੀਂ। ਇੱਥੇ ਵੀ ਕੋਈ ਆਏਗਾ ਤੇ ਮਾਨਤਾਨ ਹੋਣਗੇ।
ਠੀਕ ਹੈ ਵੀਰੇ। ਤੇ ਵੇਖੋ ਵੀਰੇ, 32,000 ਜੋ ਫੋਨ ਜ਼ਰੂਰ ਲਾਇਓ ਵੀਰ ਨੂੰ, ਮਾਨਤਨ ਹੋ ਜਾਣਗੇ। ਠੀਕ ਹੈ ਜੀ, ਠੀਕ ਹੈ। ਝੋਟੀਆਂ ਆ ਗਈਆਂ ਗਾੜੀ ਹਨਾ ਵੀਰੇ,
ਹਾਂਜੀ ਹਾਂਜੀ, ਚੌਥੇ ਨੰਬਰ ਤੇ ਝੋਟੀ ਆ ਗਈ ਜੀ, ਸੂਈ ਸਵਾਈ ਜੇ, ਮੂੰਹ ਛੇ ਦੰਦ ਜੇ ਵੀਰ ਜੀ, ਛੇ ਦੰਦ।
ਛੇ ਦੰਦ ਆ,
ਥਾਣ ਵੇਖੋ ਪਹਿਲਾਂ ਦਾ ਵੀਰ ਜੀ, ਪਹਿਲਾ ਸੂਆ, ਛੇ ਦੰਦ ਮੂੰਹ ਹੈ ਜੀ।
ਪਹਿਲਾ ਸੂਆ ਆ ਗਈ ਆ। ਤੇ ਲੇਵਾ ਚੈੱਕ ਕਰੋ ਵੀਰੇ, ਸੋਹਣੀ ਝੋਟੀ ਆ
ਆਹ ਵੇਖੋ ਜੀ, ਇਹ ਥੋੜਾ ਵੀ ਉਦਾਂ ਹੀ ਕਹਿਤਾ। ਇੱਧਰ ਆ ਵਿਖਾ, ਆਹ ਵੇਖੋ ਕੰਨੀਆਂ ਦੰਦ ਉਦਾਂ ਹੀ ਖਲੋਤਾ, ਕੰਨੀਆਂ ਵਾਲਾ ਉਦਾਂ ਛਿੱਗੀ ਲੱਗੀ ਆ ਜੀ।
ਇੱਕ ਬਿਲਕੁਲ ਕੰਨੀ ਵਾਲੇ। ਠੀਕ ਹੈ ਜੀ, ਛਿੱਕੀ ਲੱਗੀ। ਤੇ ਵੀਰੇ ਜੀ ਬੱਚਾ ਇਹਨੇ ਕੀ ਪਾਇਆ?
ਬੱਚਾ ਕੱਟੀ ਨੀਲੀ ਦੀ ਪਿਓਰ ਆ ਗਈ ਜੇ, ਕੱਟੀ ਦਾ ਮੁੱਲ ਹੀ ਹਿਸਾਬ ਨਾਲ ਮੰਗਣਾ ਜੀ।
ਅੱਛਾ ਜੀ, ਕਿਆ ਬਾਤ। ਵੇਖੋ ਵੀਰੇ, ਚੈੱਕ ਕਰ ਲਿਓ ਝੋਟੀ, ਸੋਹਣੀ ਝੋਟੀ ਆ, ਲੇਵਾ ਲੂਵਾ ਬਹੁਤ ਸਾਫ਼ ਲੱਗਿਆ।
ਆਹ ਨੀਲੀ ਦੀ ਕੱਟੀ ਮਗਰ
ਆ ਬੱਚਾ ਆ ਗਿਆ ਜੀ, ਕਿਆ ਬਾਤ ਹੈ ਜੀ।
ਆ ਨੀਲੀ ਦਾ, ਪਿਓਰ ਨੀਲੀ ਦਾ।
ਟੇਢਾ ਕੱਟ, ਨੀਲੀ ਰਾਵੀ, ਮਾਨਕੀ ਅੱਖ ਦੀ, ਕਿਆ ਬਹੁਤ ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਸਾਰੀਆਂ ਨਿਸ਼ਾਨੀਆਂ ਵੀਰ ਜੀ ਬਿਲਕੁਲ ਸਾਹਮਣੇ ਬਾਹਰ ਬਿਲਕੁਲ।
ਠੀਕ ਹੈ, ਤੋਰੋ ਵੀਰ ਜੀ, ਤੋਰੋ ਤੋਰੋ। ਸੋਹਣੀ ਝੋਟੀ ਆ ਵੀਰੇ, ਉਹ ਬੱਚਾ ਬਹੁਤ ਚੰਗੇ ਸੀਮਨ ਦਾ ਮਗਰ ਆ ਗਿਆ ਇਹਦੇ, ਤੇ ਲੇਵੇ ਲੂਵੇ ਦੀ ਬਹੁਤ ਸਾਫ਼ ਆ। ਤਾਂ ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਥੁਣ ਬਹੁਤ ਸੋਹਣਾ ਲੱਗਿਆ ਵੀਰੇ। ਵੀਰ ਜੀ ਇਹ ਝੋਟੀ ਦਾ ਮੁੱਲ ਕੀ ਕਰ ਲੈਣਾ?
ਵੀਰ ਜੀ ਨਾ ਤੀਜਾ ਦਿਨ ਸੂਈ ਨੂੰ ਜੇ, ਤੇ ਬੌਲਾ ਲਾ ਲਓ ਭਾਵੇਂ ਦੁੱਧ ਲਾਵੇ ਕੋਈ 8 ਲੀਟਰ ਲੱਗ ਜੇ ਦੁੱਧ, ਝੋਟੀ 12 13 ਲੀਟਰ ਭਰੇਗੀ ਜਿੰਨਾ ਥਾਂ ਥੂਣ ਲੱਗਾ ਆ।
ਹਾਂਜੀ
ਬਾਕੀ ਮੁੱਲ ਤੁਸੀਂ ਕੱਟੀ ਦੱਸ ਹੀ ਦਿੱਤਾ, ਵੇਖੋ ਕੱਟੀ ਕੋਈ ਪਾ ਲੇਗਾ ਨਾ ਉਹਨੇ ਦੀ ਕੱਟੀ ਆ ਪਿਓਰ।
ਬਿਲਕੁਲ, ਨਹੀਂ ਬਹੁਤ ਚੰਗੇ ਸੀਮਨ ਦੀ ਵੀਰ ਜੀ, ਐਂ
ਵੇਖੋ ਕਿੱਦਾਂ ਦੀ ਬੂਥੀ ਬਾਕੀ ਇੱਕ ਵਾਰੀ ਫੇਰ ਵਿਖਾ ਦੋ, ਬਿਲਕੁਲ ਤਾਜ਼ੀ ਸੂਈ ਆ।
ਟੇਢਾ ਕਾਟਾ, ਬੱਚਾ ਬਹੁਤ ਚੰਗੇ ਸੀਮਨ ਦਾ ਪਾਇਆ ਇਹਨੇ।
ਤੇ ਬਾਕੀ ਵੀਰ ਜੀ ਮੁੱਲ ਕਰ ਲਓ ਇਹਦਾ ਵੀ 1.5 ਕਰਾ ਲਓ, ਲੱਖ ਕਰਾ ਲਓ, 90,000 ਦੇ ਦਾਂਗੇ ਜੀ, 90 ਦੀ।
ਹਾਂਜੀ, 90 ਦੀ, ਠੀਕ ਆ, ਜਾਇਜ਼ ਆ, ਦੋ ਛੱਡ ਦਿਓ
2000 ਹੋਰ ਛੱਡ ਦਾਂਗੇ। ਬਾਕੀ ਵੀਰ ਕੋਈ ਹੋਰ ਫੋਨ ਲਾਈ ਜੋ ਅਜੇ ਤਾਜ਼ੇ ਝੋਟੀ ਵੇਖੋ, ਝੋਟੀ ਲੱਖੋਂ ਬਾਹਰ ਜਾ ਕੇ, ਦੁੱਧ ਵੀ 12 13 ਲੀਟਰ ਨਾਰਮਲ ਭਰੀ ਜਾਏਗੀ ਵੀਰ ਜੀ, ਚੰਗੀ ਝੋਟੀ ਹੈ।
ਵੀਰ ਜੀ। ਫੋਨ ਜ਼ਰੂਰ ਲਾ ਲਿਓ, ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦਾ। 88,000 ਦੀ ਹੁਣ ਹੋ ਗਈ, ਤੇ ਬਾਕੀ ਫੋਨ ਲਾ ਲਿਓ, ਮਾਨਤਨ ਹੋ ਜੂ।
ਫੋਨ ਲਾਵੇ ਹੋਰ ਮਾਨਤਾਨ ਹੋਏ ਉਹ ਵੀ ਕਰਾਂਗੇ ਵੀ ਗੱਲ।
ਬਿਲਕੁਲ ਵੀਰੇ, ਫੋਨ ਜ਼ਰੂਰ ਲਾਓ।
ਆਹ ਵੇਖੋ ਪਹਿਲਾ ਸੂਆ, ਠੰਡੀ ਧੀਰੀ, ਦੰਦਾਂ 'ਚ ਕੱਟੀ।
ਕਿਆ ਬਾਤ ਹੈ, ਸਿੰਗ ਦੀ ਕੁਆਲਿਟੀ ਵੀਰੇ ਚੈੱਕ ਕਰੋ।
ਇਹ ਵੇਖੋ ਵੀਰ ਜੀ, ਗੱਬਣ ਝੋਟੀ ਇਹਨੇ ਤੇ ਪਹਿਲਣ ਕਈ ਡੰਗਰ ਛੜਾ ਮਾਰਦੇ ਆ। ਇੱਧਰ ਦੇਖੋ, ਪਹਿਲਣ ਆ ਜੇ ਸੂਣ ਵਾਲੀ, ਗਾਵਾਂ ਨੇ ਇੰਨੀਆਂ ਸੀਲ ਹੁੰਦੀਆਂ।
ਕਿਆ ਬਾਤ ਹੈ, ਐ ਸਿਰਾ ਹੀ ਲੱਗਾ ਵੀਰੇ ਪੂਰਾ ਝੋਟੀ ਵਾਲਾ ਦਾ। ਖੋਲੋ ਵੀਰ ਜੀ,
ਠੰਡੀ ਧੀਰੀ ਝੋਟੀ, ਫਿਰ ਐ ਛੋਟੇ ਕੱਦ 'ਚ ਸਿੰਗੀ ਵੇਖੋ ਤੁਸੀਂ ਇਹਦੀ।
ਪਹਿਲਾ ਸੂਆ ਹਨਾ ਜੀ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਵੇਖੋ ਵੀਰੇ, ਚੈੱਕ ਕਰ ਲਿਓ, ਪਹਿਲਾ ਸੂਆ ਝੋਟੀ ਆ ਗਈ ਜੋ, ਤਾਂ ਸੋਹਣੀ ਝੋਟੀ ਆ, ਥਣ ਥੁਣ ਬਹੁਤ ਸੋਹਣਾ ਕੱਢਦੀ ਪਈ ਆ।
ਅਜੇ ਟਾਈਮ ਕੋਈ ਦਿਨ ਹਫ਼ਤਾ ਲਾ ਜਾਏਗੀ ਸੂਣ ਤੇ ਜੀ।
ਠੀਕ ਹੈ ਜੀ, ਜਾਂਦੇ। ਵੇਖੋ ਵੀਰੇ, ਬਹੁਤ ਸੋਹਣੀ ਝੋਟੀ ਆ। ਦੰਦੋਂ ਕਿਵੇਂ ਦੱਸਾਂ ਵੀਰੇ?
ਦੰਦਾਂ ਜਾਂ ਵੀਰ ਜੀ ਦੋਂਦੀ ਆ ਚਾਉ।
ਅੱਛਾ ਜੀ, ਪਾਣੀ ਪੀਣਾ ਦਾ।
ਫੇਸ ਕੁਆਲਿਟੀ
ਵੇਖੋ ਵੀਰੇ, ਚੈੱਕ ਕਰ ਲਿਓ ਝੋਟੀ। ਵੇਖੋ ਵੀਰੇ, ਚੈੱਕ ਕਰ ਲਓ।
ਵੇਖੋ ਵੀਰ ਜੀ, ਥੱਲੇ ਵੀ ਚੰਗੀ ਤਿਆਰ ਹੋਣ ਦੀ ਝੋਟੀ। ਵੇਖੋ ਥਾਣ ਵੇਖੋ ਤੁਸੀਂ, ਪਹਿਲਣ ਕੱਟੀ ਦਾ ਹੀ ਅਜੇ ਦੰਦਾਂ ਨੇ ਕੱਟੀ ਆ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਮੁੱਲ ਵੀਰ ਜੀ ਇੱਕ ਗੱਲ ਜੇ ਜਾਂ ਪਹਿਲਾਂ ਦੱਸ ਦਿੰਦੇ ਆ, ਚੱਲਦਾ ਨਹੀਂ ਇੱਕ ਸਾਂਗ ਜੇ ਨਾਲ ਪੰਜਵੀਂ ਨਹੀਂ ਜੀ ਨਾ।
ਅੱਛਾ, ਵਿੱਚ ਮਨ ਨੋਰਮਲ ਜੀ।
ਉਹ ਵਿੱਚ ਥਾਂ ਦੇ ਆ ਵੇਖੋ, ਇੱਕ ਥਾਂ ਵੱਖਰਾ ਲੱਗਾ ਜੀ, ਚਾਰ ਥਾਂ ਇੱਕੋ ਜਿਹੇ ਆ, ਪੰਜਵਾਂ ਨਾ ਚੋ ਤੁਹਾਡੀ ਮਰਜ਼ੀ ਆ।
ਠੀਕ ਠੀਕ, ਵੱਖਰਾ ਲੱਗਿਆ। ਠੀਕ ਹੈ ਜੀ। ਆਹੋ ਤਾਂ ਵੀਰੇ ਬਿਲਕੁਲ ਜੀ।
ਹਾਂਜੀ, ਸਾਂਗ ਜੋ ਤੇ ਬਾਕੀ ਝੋਟੀ ਕਿਸੇ ਇਧਰ ਆਹ ਤੇ ਘੱਟ ਤੇ ਆ ਵੇਖੋ, ਇੱਕ ਉਂਗਲ ਜਿੰਨਾ ਫਰਕ ਨਹੀਂ ਆ।
ਥਣ ਵੀਰੇ, ਥਣ ਘੱਟ ਨਾ ਹੋਵੇ, ਵੱਧ ਵਾਧਾਂ ਦੀ ਤਾਂ ਕੋਈ ਗੱਲ ਨਹੀਂ ਹਨਾ।
ਵੇਖੋ ਠੰਡੀ ਧੀਰੀ ਤੁਸੀਂ ਵੇਖੋ ਤੁਸੀਂ
ਉਹਨਾਂ ਹੀ ਦੁੱਧ ਵੱਧ ਭਰੂਗੀ, ਕਿੰਨੇ ਥਣ ਲੱਗੇ ਹੋਣਗੇ।
ਜਿੰਨੇ ਥਾਂ ਲੱਗੇ ਹੋਣਗੇ।
ਤੇ ਵੇਖੋ ਵੀਰੇ,
ਬਾਕੀ ਪਹਿਲਾਂ ਨਗਰ ਵੇਖੋ ਜੀ, ਇੰਨਾ ਠੰਡਾ ਕਦੀ ਵੇਖਿਆ ਨਹੀਂ ਹੈਗਾ।
ਨਹੀਂ ਸੀਲ ਬਹੁਤ ਆ ਵੀਰੇ।
ਹਾਂ, ਸੀਲੀ ਦੀ ਸਫਾਈ ਦੀ 1 ਰੁਪਈਏ ਦੇ ਉਂਗਲ ਨਹੀਂ ਕੋਈ ਕਰ ਸਕਦਾ ਝੋਟੀ ਵਾਲਾ।
ਜੇ ਗੱਲ ਕਰੀਏ ਦੀ ਫੇਸ ਕੁਆਲਿਟੀ ਦੀ ਤੇ ਉਹ ਵੀ ਬਹੁਤ ਸੋਹਣੀ, ਫੇਸ ਕੁਆਲਿਟੀ ਵੀ ਸੋਹਣੀ ਆ। ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਵੀਰ ਜੀ ਵੇਖੋ, ਜਿੰਨੀ ਝੋਟੀ ਦੀ ਸਫਾਈ ਆ, ਮੁੱਲ ਕਰਨ ਇਹਦਾ ਵੀ ਲੱਖ ਕਰ ਲਈਏ, 1.25 ਲੱਖ ਕਰ ਲਈਏ, 80,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ, 80 ਦੀ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਵੀਰ ਜੀ, ਕਰਨਾ ਗੱਲ ਝੋਟੀ ਪਰ ਅੱਸੀਓਂ ਬਾਹਰ ਆ ਵੀ ਕਹਿੰਦਾ ਅੱਗ, ਪਰ ਨਹੀਂ, ਆਪਾਂ ਜਿੱਦਾਂ ਹੀ ਮਿਲੀ ਆ, ਕੋਈ 5-700 ਹਜ਼ਾਰ ਵੱਧ ਗਿਆ ਤੇ ਮਾਲ ਕੱਢੀ ਜਾਣਾ ਆ।
ਮਾਨ ਤੁਹਾਨੂੰ ਵੀਰੇ। ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ। ਬਿਲਕੁਲ
ਹਾਂਜੀ, ਕਿਉਂਕਿ ਤੁਹਾਡੇ ਕੋਲ ਵੀਡੀਓ ਪਾਉਣ ਦਾ ਵੀ ਸਾਡੇ ਕੋਲ ਵੀਰ ਟਾਈਮ ਘੱਟ ਲੱਗਦਾ, ਮਾਲ ਆਉਂਦਿਆਂ ਵਿਕ ਜਾਂਦਾ, ਵੇਖ ਇਸ ਲਈ ਜਾਂਦਾ ਭਾਅ ਵੱਟੇ ਨਾਲ ਮੁੱਲ ਕਰੀਦਾ ਵੇ ਵੀਰ ਜੀ।
ਵੇਚ ਜਾਂਦਾ ਜੀ ਪਸ਼ੂ। ਬਿਲਕੁਲ।
75,000 ਦੀ ਦੇ ਦਾਂਗੇ ਵੀਰ ਜੀ, 75,000 ਦੀ ਝੋਟੀ।
75 ਦੀ, ਦੋ ਛੱਡ ਦਿਓ, 73 ਦੀ।
ਵੀਰ ਜੀ 75,000 ਇਹ ਮੁੱਲ ਬਿਲਕੁਲ ਨਾਰਮਲ ਕੀਤਾ ਆਪਾਂ, ਪਰ ਜੇ ਤੁਸੀਂ ਕਹਿਤਾ ਦੋ ਹੋਰ ਛੱਡ ਦਾਂਗੇ।
ਬਿਲਕੁਲ। ਨਹੀਂ ਵੀਰੇ, ਰੇਟ ਤੁਹਾਡਾ ਜਾਇਜ਼ ਆ, ਉਹ ਵੀ ਤਾਂ ਕਿ ਇਹ ਇੱਕ ਇੱਕ ਹਫਤਾ ਚਲੋ ਵੀਰ ਕੇ ਨੂੰ ਸਾਹਮਣੀ ਪੈਣੀ ਹਨਾ ਜੀ, ਤਾਂ ਰੇਟ ਨੋਰਮਲ ਆ।
ਇੱਥੇ ਆਣ ਕੇ ਕੋਈ ਤਸੱਲੀ ਕਰ ਸਾਹਮਣੇ ਬਣੀ ਦੁੱਧ ਨੇ ਨਾਰਮਲ ਵੀ ਕੋਈ 12 13 14, ਵੱਡੀ ਝੋਟੀ, ਸਿੰਗ ਦੀ ਸਫਾਈ ਆ, ਕਿਸੇ ਗੱਲੋਂ ਉਂਗਲ ਨਹੀਂ ਕੋਈ ਕਰੇਗਾ ਵੀਰ ਜੀ।
ਠੀਕ ਹੈ, ਬਹੁਤ ਫੇਸ ਕੁਆਲਿਟੀ ਸੋਹਣੀ। 73,000 ਦੀ ਹਾਂ ਨਾ, 72 ਠੀਕ ਆ।
72 ਨਾਲ ਨਹੀਂ ਵੀਰ ਕੋਈ ਫੋਨ ਲਾ ਲੇ, ਹੋ ਸਕੇ ਹੋਰ ਗੁੰਜਾਇਸ਼ ਕਰਾਂਗੇ, ਆਏ ਕਿ ਇਹਦਾ ਮਾਨ ਕਰਾਂਗੇ।
ਫੋਨ ਲਾਓ ਵੀਰਿਓ, ਫੋਨ ਲਾ ਲਿਓ, ਮਾਣ ਤਾਨ ਹੋ ਜਾਣਗੇ। ਸਾਫ ਸੁਥਰੀਆਂ ਵਹਿੜਾਂ ਨੇ ਵੀਰਿਓ, ਚੰਗੀਆਂ ਝੋਟੀਆਂ ਨੇ।
ਆਹ ਜੇ ਝੋਟੀ ਦੂਜਾ ਸੂਆ ਜੇ ਵੀਰ ਜੀ, ਬਰੀਡ ਦੀ ਝੋਟੀ ਜੇ।
ਹਾਂਜੀ, ਠੀਕ ਆ ਜੀ,
ਇਹਨੇ ਟਾਈਮ 8ਵਾਂ ਮਹੀਨਾ ਜਾਣ ਡਿਆ, ਕੋਈ ਡਾਕਟਰ ਲਿਆ ਕੇ ਚੈੱਕ ਕਰਾ ਲੇ, ਮਹੀਨਾ ਲੈ ਜੇ, ਡੇਢ ਲੈ ਜੇ, ਇਹ ਨਾ ਸਮਝੋਗੇ ਵੀ ਦੁੱਧੋਂ ਛੱਡੀ ਆ।
ਠੀਕ ਬਿਲਕੁਲ।
ਇੱਕ ਨੰਬਰ ਤੁਹਾਨੂੰ ਸ਼ਾਇਦ ਕੱਢ ਕੇ
ਹੈ ਵੀ ਵੀਰੇ, ਇਹ ਵੀ ਸੀਲ ਹੀ ਆ ਉਹਦਾ ਹਨਾ।
ਸੀਲ ਆ ਵੇਖੋ, ਬਿਲਕੁਲ ਚੀਪੇ ਤੇ ਝੋਟੀ ਆ।
ਬਿਲਕੁਲ, ਮਹੀਨਾ ਲੈ ਜੇ, ਡੇਢ ਲੈ ਜੇ ਹਨਾ।
ਮੰਨ ਲਓ ਮਹੀਨਾ ਖੜ ਸਕਦੀ, ਡੇਢ ਖੜ ਸਕਦੀ, ਦੋ ਖੜ ਸਕਦੀ ਆ। ਹਾਂਜੀ ਹਾਂਜੀ, 8ਵੇਂ ਮਹੀਨੇ ਦੇ ਘਰ ਮੈਂ ਕਿਹਾ ਵੀ 8ਵੇਂ ਮਹੀਨੇ ਦੇ ਜਾਣ ਡਈ ਹੈ ਝੋਟੀ ਇਹ।
ਤਾਂ ਉਹ ਵੀਰੇ ਤੁਸੀਂ ਆਪ ਦਾ ਵੇਖ ਕੇ ਲਓ। ਅੱਛਾ, ਅੱਠਵੀਂ
ਹਾਂਜੀ, 8ਵੇਂ ਤੇ 10 ਦਿਨ ਲਾ ਲਓ, 15 ਲਾ ਲਓ ਵੀਰ ਜੀ।
ਠੀਕ ਆ ਜੀ।
ਆਹ ਖੋਲ ਕੇ ਕਰੀ ਵੇਖੋ, ਬਾਕੀ ਜੂਸਾ ਦਾ ਥੱਲੇ ਦਾ ਚੰਗਾ, ਥੱਲੇ ਝੋਟੀ ਦੁੱਧ ਵਾਲੀ ਆ। ਮੈਂ
ਬਣੂ ਬਹੁਤ ਵੀਰੇ, ਢਿੱਲ ਢੁੱਲ ਬਹੁਤ ਆ ਇਹਦੇ ਹਨਾ।
ਸੀਲੀ ਬਹੁਤ ਝੋਟੀ ਦੀ।
ਚਲੋ ਇਹ ਕਿ ਸਾਂਭ ਪੈਣੀ ਜੋ ਵੀਰੇ ਤੁਹਾਨੂੰ, ਪਰ ਝੋਟੀ ਸੋਹਣੀ ਆ। ਚਲੋ ਰੇਟ ਵੀ ਜਾਇਜ਼ ਹੀ ਕਰੂ ਵੀਰੇ ਦਾ।
ਬਾਕੀ ਵੇਖੋ ਸਿੰਗ ਦੀ ਕੁਆਲਿਟੀ, ਕਿਸੇ ਗੱਲੋਂ ਝੋਟੀ ਖੁੰਝੀ ਨਹੀਂ, ਪਲੀ ਪਤਲੀ ਚਮੜੀ ਦੀ ਇਹ ਕਾਗਜ਼ ਆ ਜੀ।
ਘੁਮਾ ਲਓ, ਬਹੁਤ ਸੋਹਣੀ ਝੋਟੀ। ਬਿਲਕੁਲ ਬਿਲਕੁਲ।
ਥੱਲੇ ਦੀਆਂ ਢਿੱਲਾਂ ਵਿਖਾਓ ਤੇ ਪਛਾਣ ਆਏਗੀ ਜਿੰਨੀ ਝੋਟੀ ਨੂੰ।
ਵੇਖੋ ਵੀਰੇ ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ, ਥਣ ਵੀ ਚੰਗਾ ਲੱਗਿਆ ਝੋਟੀ ਨੂੰ। ਤਾਂ ਵੀਰੇ ਅੱਠਵਾਂ ਮਹੀਨਾ ਵੀਰ ਦੱਸਣ ਦਿਆ ਕਿ ਇਹਨੂੰ ਜਾਣ ਦਿਆ ਵਾ।
ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਵੀਰ ਜੀ, ਇਹੋ ਝੋਟੀ ਤਿਆਰ ਹੁੰਦੀ ਨਾ, ਤੇ ਇਹਦੇ ਭਾਵੇਂ ਇੱਕ 30 35 ਮੁੱਲ ਕਰ ਲੈਂਦੇ, ਕਿਉਂਕਿ ਵੇਖੋ ਪਤਲੀ ਚਮੜੀ ਦੀ ਝੋਟੀ ਦੁੱਧ ਵਾਲੀ ਆ।
ਹਾਂਜੀ, ਬਿਲਕੁਲ।
ਬਾਕੀ ਥੱਲੇ ਵੀ ਕੈਮਰਾ ਦਿਖਾ ਹੀ ਦਿੱਤਾ, ਵੇਖੋ ਢਿੱਡ ਸਾਰੀ ਸ਼ਾਮ ਨੂੰ ਨਿਕਲਣੀ ਆ, ਮੈਂ ਜਿੰਨੀ ਵੀ ਨਿਕਲੀ ਜਦੋਂ ਤਿਆਰ ਹੋ ਗਈ।
ਬਿਲਕੁਲ
ਬਾਕੀ ਇਹ ਨਹੀਂ ਵੀ ਹੋਰ ਨਾ ਅਸੀਂ ਕਹਿ ਦਈਏ ਵੀ ਤੀਜੇ ਮਹੀਨੇ 'ਚ ਤੇ ਕਹਿ ਅਠਵਾਂ ਦਈਏ, ਇੱਥੇ ਕੋਈ ਡਾਕਟਰ ਲਿਆ ਕੇ ਚੈੱਕ ਕਰਕੇ ਤਸੱਲੀ ਕਰਕੇ ਆਪਣੇ ਵੀਰ ਮੇਰਾ ਖੜੇ, ਕਿਉਂਕਿ ਚੀਪੇ ਤੇ ਮੈਂ ਆ।
ਬਿਲਕੁਲ। ਉਹ ਵੀਰੇ, ਉਹ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਵੀ ਪਸ਼ੂ ਤੁਸੀਂ ਲੈਣਾ ਵਾ, ਆਪ ਦਾ ਵੇਖ ਚਾਖ ਕੇ ਲਓ, ਤਸੱਲੀ ਕਰਕੇ ਲਓ, ਉਹ ਤੁਹਾਡਾ ਫਰਜ਼ ਆ।
ਹਾਂਜੀ, ਕਿਉਂਕਿ ਚੀਪੇ ਤੇ ਮੈਂ ਆ, ਇਹ ਨਹੀਂ ਵੀ ਕਿਸੇ ਨੇ ਵੀ 2 ਮਹੀਨਿਆਂ ਦੀ ਜਾਂ ਤਿੰਨਾਂ ਦੀ ਦੁੱਧੋਂ ਛੱਡੀ ਆ ਵੀ।
ਬਿਲਕੁਲ ਬਿਲਕੁਲ।
ਤੇ ਬਾਕੀ ਵੀਰ ਜੀ, ਜਦੋਂ ਤਿਆਰ ਹੋ ਗਈ ਉਦੋਂ ਹਰ ਕਿਸੇ ਵੀਰ ਨੂੰ ਪਤਾ ਵੀ ਝੋਟੀ ਕਿੰਨੇ ਰੁਪਈਆਂ ਦੀ ਆ। ਪਰ ਜਿਹਨੇ ਵੀਰ ਨੇ ਕੋਈ 2 ਮਹੀਨੇ ਜਾਂ ਸਵਾ ਦੋ ਸਾਂਭ ਕਰਨੀ ਤਾਂ ਉਹਨੂੰ ਵੀ ਕੋਈ ਪੈਸਾ ਬਚਣਾ ਚਾਹੀਦਾ ਵੀਰ ਜੀ।
ਰੁਪਈਆਂ ਦੀ, ਬਿਲਕੁਲ ਬਚਣਾ ਚਾਹੀਦਾ ਵੀਰੇ।
ਬਾਕੀ ਇਹਦਾ ਵੀ ਮੁੱਲ ਹੁਣ ਕਰਾਉਣ ਨੂੰ ਭਾਵੇਂ 80 ਕਰਾ ਲਓ, 85 ਕਰਾ ਲਓ, 75,000 ਦੀ ਵੀਰ ਜੀ ਦੇ ਦਾਂਗੇ, 75,000 ਦੀ ਵੀਰ ਜੀ।
ਹਾਂਜੀ, 75 ਦੀ। ਠੀਕ ਆ ਵੀਰੇ, ਤੇ ਛੱਡ ਦਿਓ, ਤਿੰਨ ਹੀ ਜਾਣ ਦਿਓ, ਇਹਦਾ ਵੀ 72 ਕਰ ਦਿਓ ਵੀ।
ਠੀਕ ਆ ਵੀਰ ਜੀ। ਤੇ ਇੰਨੀ ਚਲੋ ਉਹ ਵੀ ਬੱਤਰੇ ਤੇ ਬੱਤਰ ਜੋੜਾ ਹੀ ਖੜਨਾ ਵੀਰ, ਕੋਈ ਜੋੜਾ ਹੀ ਲੈ ਜੇ, ਜੋੜੇ 'ਚ ਹੋਰ ਵੀ ਮਾਨਤਾਨ ਕਰ ਦਾਂਗੇ ਖੁੱਲਾ ਡੁੱਲਾ ਹੀ।
ਕੋਈ ਵੀਰ ਜੋੜਾ ਹੀ ਲੈ ਜਾਊਗਾ, ਮਾਨਤਨ ਕਰ ਦਿਓ। ਤੇ ਕੱਦ ਸੋਹਣੇ ਇੱਕੋ ਜਿਹੇ ਝੋਟੀਆਂ ਦੇ ਵੀਰਿਓ।
ਡੰਗਰ ਸਾਰੇ ਸ਼ਕੀਨ ਜੇ, ਇੱਕੋ ਜਿਹੀਆਂ ਝੋਟੀਆਂ ਦੇ ਕੱਦ ਨੇ, ਸ਼ਕੀਨੀ ਝੋਟੀਆਂ ਜੇ ਪੂਰੀ।
ਤਾਂ 72,000 ਦੀ, ਬਾਕੀ ਜੋੜਿਆਂ 'ਚ ਵੀਰ ਕਹਿੰਦਾ ਮਾਨਤਨ ਹੋ ਜੂ।
ਆ ਗਿਫਟ ਦੱਸੇ ਨੀ
ਤਾਂ ਹੋ ਗਏ ਆਪਣੇ। ਹਾਂਜੀ, ਰੇਟ ਨੋਰਮਲ ਹੋ ਗਿਆ।
ਵੇਖ ਗਿਫਟ ਰੇਟ ਬਿਲਕੁਲ ਜਾਇਜ਼ ਆ। ਇੱਕ ਹੋਰ ਚੀਜ਼ ਉਹ ਅਸੀਂ ਵਿਖਾਈ ਨਹੀਂ, ਤੁਹਾਨੂੰ ਵੀ ਚੇਤਾ ਭੁੱਲ ਗਿਆ, ਜਿਹੜਾ ਵਾਅਦਾ ਕੀਤਾ ਵੀ 6000 ਤੇ ਗਾਂ ਦੁੱਧ ਵਾਲੀ ਉਹ ਵੀ ਵਿਖਾਉਣੀ ਆ ਆਪਾਂ, ਉਹ ਤਾਂ ਰਾਹ ਹੀ ਨਹੀਂ ਆ।
ਉਹ ਗਿਫਟ, ਕੀ ਬਾਤ ਹੈ ਜੀ, 6000 ਵਾਲੇ ਆ ਗਏ, ਹਨਾ ਜੀ?
ਹਾਂਜੀ, ਬੈੜ ਇਹ ਵੀ 12,000 ਦੀ ਆ, ਪਰ ਆਹ ਵੇਖੋ ਜੀ ਠੰਡੀ ਧੀਰੀ ਵੱਛੀ ਆ, ਜਿੱਦਾਂ ਮਰਜ਼ੀ ਬਾਜੋ।
ਅੱਛਾ ਜੀ,
ਦੁੱਧ ਇਸ ਟਾਈਮ 3 ਲੀਟਰ ਲਾ ਲਓ, 4 ਲਾ ਲਓ, ਦੁੱਧ 8-9 ਲੀਟਰ ਭਰੇਗੀ।
ਅੱਛਾ ਜੀ, ਬਿਲਕੁਲ
ਜਿੱਦਾਂ ਇਹ ਕਿਸੇ ਦੇ ਬੰਦੇ ਨੇ ਮਾਰੀ, ਹੁਣ ਵੀਡੀਓ ਹੋ ਸਕਦਾ ਉਹ ਵੀ ਵੀਰ ਵੇਖਣ ਡਿਆ ਹੋਏ, ਜਿਹੜੀ ਉਹਦੀ ਸੇਵਾ ਨਾ ਉਹ ਕੋਈ ਬੰਦਾ ਵੇਖ ਨਹੀਂ ਸਕਦਾ ਵੀ ਜਿਹੜੇ ਗਾਰੇ 'ਚ ਬੱਝੀ ਚਿੱਚੜ ਪਏ ਸੀ ਗੋਡੇ ਗੋਡੇ ਤੇ, ਸੂਈ ਨੂੰ ਕੋਈ ਇੰਨਾ ਟਾਈਮ ਨਹੀਂ ਹੋਇਆ, ਸੂਈ ਨੂੰ ਕੋਈ 2-2.5 ਮਹੀਨੇ ਹੋਏ ਸਾਰੇ ਵੈੜ ਨੂੰ, ਜਿੱਦਾਂ ਕਿਤੇ ਉਹਨੇ ਲਿਆਂਦੀ ਸੀ ਵੈੜ ਸੀਗੇ।
ਬਿਲਕੁਲ, ਹਾਂ ਠੀਕ ਹੈ ਜੀ।
ਤੇ ਬਾਕੀ ਹੁਣ ਵੀ ਕੋਈ ਵੀਰ ਫੀਡ ਦੇ ਬੋਰੀ ਚਾਰ ਤੇ ਦੁੱਧ ਫਿਰ 7-8 ਲੀਟਰ ਮਾਂ ਨਾਲ ਦੇਈ ਜਾਣਾ ਵੀਰ ਜੀ। ਇਹ 6000 ਦੀ।
ਵੇਖੋ ਵੀਰਿਓ, ਸਾਂਭ ਜ਼ਰੂਰ ਪੈਣੀ ਆ ਵੀਰੇ, ਸੇਵਾ ਜ਼ਰੂਰ ਕਰਨੀ ਪੈਣੀ ਆ, ਕਿਉਂਕਿ ਥੋੜਾ ਲਿੱਸਾ ਪਨ ਆ ਇਹਨੂੰ।
ਖੋਲ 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 ਕੇ ਵਿਖਾਓ ਵੀਰ ਜੀ।
ਸੇਵਾ ਕਰੋਗੇ ਤੇ ਵੀਰਿਓ ਦੁੱਧ ਚੰਗਾ ਚਵਾਜੂ।
ਬਾਕੀ ਠੰਡੀ ਧੀਰੀ ਥਾਂ ਤੇ।
ਹੈ ਨਵੀਂ ਵੈੜ ਆ, ਇਹ ਨਹੀਂ ਕੋਈ ਵੀ ਪੁਰਾਣੀ ਆ, ਹਨਾ ਜੀ?
ਹਾਂਜੀ ਹਾਂਜੀ, ਸਰਵੇ ਦੇ ਸਾਹਮਣੇ
ਤਾਂ ਇਹ ਕੋਈ ਸੇਵਾ ਕਰ ਲੂਗਾ। ਤਾਂ ਹੁਣ ਦੁੱਧ ਛੇ ਕਿੰਨਾ, ਤਿੰਨ ਕਿੰਨਾ ਦੱਸਿਆ?
3-4 ਲੀਟਰ ਲਾ ਲਓ, 3 ਲਾ ਲਓ।
3-4 ਲੀਟਰ ਹੈਗਾ। ਬਾਕੀ ਚਲੋ ਦੁੱਧ ਵੀਰੇ ਤੁਹਾਡੇ ਪਾਏ ਦਾ ਗਾੜੀ, ਹਨਾ ਜੀ?
ਹਾਂਜੀ
ਹੁਣ ਤੁਸੀਂ 3 ਲੀਟਰ ਮੰਨ ਕੇ ਚੱਲਿਓ।
ਹਾਂਜੀ, ਆ ਇਧਰ ਮੂੰਹ ਵੀ ਵਿਖਾ ਦਿਓ, ਇਹਨਾਂ ਕੋਈ ਆਖੇ ਵੀ ਐਵੇਂ ਫਿਰ ਪੁਰਾਣੀ ਆ।
ਨਹੀਂ ਨਹੀਂ, ਵੈੜ ਪਾਣਾ ਵੀਰੇ। ਬਿਲਕੁਲ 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 ਬਿਲਕੁਲ।
ਹਾਂਜੀ, ਬਿਲਕੁਲ ਕੋਰੀ ਵੈੜ ਹੈ, ਸਿਰਫ ਸਾਂਭ ਨਹੀਂ ਕਿਸੇ ਨੇ ਕੀਤੀ।
ਤਾਂ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹ ਵੀ ਜੀ ਮੁੱਲ ਇਹਦਾ ਕਰਾਉਣਾ ਭਾਵੇਂ 12 ਕਰਾ ਲਓ, 13 ਕਰਾ ਲਓ, 6000 ਦਾ ਵਾਅਦਾ ਕੀਤਾ ਵੀ 6000 ਦਾ ਲਾ ਕੇ ਦੇਣਾ, 6000 ਦੀ ਦੇਣੀ ਆ।
6000 ਦਾ। ਠੀਕ ਹੈ ਜੀ,
ਬਾਕੀ ਵੀਰ ਕੋਈ ਫੋਨ ਲਾਵੇ ਜੇ ਮਾਨਤਾਨ ਹੋਰ ਵੀ ਕਰ ਦਾਂਗੇ ਚੱਲ ਕੇ ਚੱਲ
ਫੋਨ ਲਾ ਦੇ। ਬਿਲਕੁਲ। ਜੇ ਕੋਈ ਵੈੜਾ ਜੋੜਾ ਹੀ ਲੱਲੂ ਵੈੜਾਂ ਦਾ ਵੀਰੇ,
ਜੋੜੇ ਜੋੜੇ ਜੇ ਹੋਰ ਵੀ ਮਾਨ ਹੋਣਗੇ ਖੁੱਲੇ ਵੀਰ ਜੀ, ਜੋੜਾ ਕਰਨਾ ਕਿਸੇ ਨੇ ਉਹਨਾਂ ਦਾ ਜੇ ਦੂਰੋਂ ਨੇੜੇ ਆਏਗਾ ਕਿਰਾਇਆ ਭਾੜਾ ਉਹਨਾਂ ਦੀ ਛੋੜ ਕਰਾਂਗੇ।
ਜੇ ਕੋਈ ਜੋੜਾ ਲੈ ਗਿਆ ਵੈੜਾਂ ਦਾ, ਆ ਜਾਣ ਦਿਓ ਨਾਲ ਵੀਰ ਨੂੰ, ਆਹ ਗਿਫਟ ਜਾਣ ਦਿਓ,
ਕੋਈ ਨਹੀਂ ਕੋਈ ਜੇ ਜੋੜਾ ਖੜੇਗਾ ਤਾਂ ਕਰ ਲਾਂਗੇ, ਗਿਫਟ ਦੇ ਦਾਂਗੇ, ਹੋਰ ਦੱਸੋ ਗੱਲ ਕੋਈ ਨਹੀਂ, ਜਾਇਜ਼ ਹੀ ਅੱਗੇ, ਬਾਕੀ ਹੋਰ ਮਾਨ ਕਰਾਂਗੇ।
ਹਨਾ ਜੀ? ਤਾਂ ਰੇਟ ਤੁਹਾਡੇ ਬਹੁਤ ਜਾਇਜ਼ ਹੁੰਦੇ ਆ। ਤਾਂ ਬਿਲਕੁਲ ਵੀਰੇ, ਚੰਗੀਆਂ ਝੋਟੀਆਂ ਨੇ।
ਹਾਂਜੀ,
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ, ਵੀਰੇ, ਚੈਨਲ ਨੂੰ ਵੀ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ। ਚੰਗੀਆਂ ਝੋਟੀਆਂ ਨੇ, ਸੋਹਣੀਆਂ ਸੁਨੱਖੀਆਂ ਨੇ, ਸਿੰਗ ਸੁੰਗ ਦੀਆਂ ਕੁਆਲਟੀਆਂ ਬਹੁਤ ਸੋਹਣੀਆਂ ਲੱਗੀਆਂ ਨੇ। ਤਾਂ ਵੀਰੇ, ਮਾਣ ਤਾਣ ਤੁਹਾਡਾ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾਓ। ਤਾਂ ਵੀਰ ਜੀ, ਇੱਕ ਵਾਰੀ ਐਡਰੈਸ ਦੱਸ ਦਿਓ ਜੀ।
ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ 9855476701 ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।